ਮਾਂ ਦਾ ਪਿਆਰ ਮਿਲਦਾ ਨਸੀਬਾਂ ਵਾਲਿਆਂ ਨੂੰ, ਦੁਨੀਆ ਵਿੱਚ ਨੀ ਇਸ ਦਾ ਬਾਜ਼ਾਰ ਹੁੰਦਾ। ਇਹ ਰਿਸ਼ਤਾ ਰੱਬ ਦੀਆਂ ਰਹਿਮਤਾਂ ਦਾ, ਹੋਰ ਕੋਈ ਰਿਸ਼ਤਾ ਨਹੀਂ ਇੰਨਾ ਵਫਾਦਾਰ ਹੁੰਦਾ। ਉਸ ਘਰ ਤੋਂ ਚੰਗਾ ਸ਼ਮਸ਼ਾਨ ਹੁੰਦਾ, ਜਿੱਥੇ ਮਾਂ ਦਾ ਨਹੀਂ ਸਤਿਕਾਰ ਹੁੰਦਾ। ਸੱਤ ਜਨਮਾਂ ਤੱਕ ਨਹੀਂ ਉਤਾਰ ਸਕਦਾ ਬੰਦਾ ਮਾਂ ਦਾ ਇੰਨਾ ਕਰਜ਼ੀਦਾਰ ਹੁੰਦਾ। ਕਰਨੀ ਸਿੱਖ ਲੋ ਲੋਕੋ ਕਦਰ ਮਾਂ ਦੀ, ਮਾਂ ਦੇ ਚਰਨਾਂ ਦੇ ਵਿੱਚ ਰੱਬ ਦਾ ਦੀਦਾਰ ਹੁੰਦਾ। ਨੌ ਮਹੀਨੇ ਪਾਲ ਕੇ ਪੁੱਤਰਾ ਤੈਨੂੰ ਜੱਗ ਦਿਖਾਇਆ, ਵਿੱਚ ਬੁਢਾਪੇ ਬਣੂ ਸਹਾਰਾ ਦਿਲ ਸਾਡੇ ਸੀ ਚਾਇਆ। ਵਿੱਚ ਬੁਢਾਪੇ ਬਣੂ ਸਹਾਰਾ ਦਿਲ ਸਾਡੇ ਸੀ ਚਾਇਆ। ਲੱਥੀਆਂ ਨਹੀਂਓ ਸੁਖਣਾ ਹਾਲੇ, ਲੱਥੀਆਂ ਨਹੀਂਓ ਸੁਖਣਾ ਹਾਲੇ, ਇਸ ਗੱਲ ਦਾ ਰੱਬ ਗਵਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ। ਹਰੀ ਸਿੰਘ ਨਲੂਆ ਆਖੇ, ਮਾਂ ਮੈਂ ਕਰਜ਼ਾ ਤੇਰਾ ਲਾਹੁਣਾ। ਮਾਂ ਕਹਿੰਦੀ ਪੁੱਤ ਅੱਜ ਤੋਂ ਤੈਨੂੰ ਨਾਲ ਮੇਰੇ ਪਊ ਸੌਣਾ। ਮਾਂ ਕਹਿੰਦੀ ਪੁੱਤ ਅੱਜ ਤੋਂ ਤੈਨੂੰ ਨਾਲ ਮੇਰੇ ਪਊ ਸੌਣਾ। ਗਿੱਲੀ ਥਾਂ ਤੇ ਸੌਂ ਨਹੀਂ ਸਕਿਆ, ਇੱਕੋ ਰਾਤ ਗਿਆ ਘਬਰਾ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ।
ਇੱਕ ਮਾਸ਼ੂਕ ਨੇ ਆਸ਼ਿਕ ਕੋਲੋਂ ਮਾਂ ਦਾ ਦਿਲ ਮੰਗਵਾਇਆ। ਮਾਂ ਕਹਿੰਦੀ ਮੇਰੇ ਦਿਲ ਦਿੱਤਿਆਂ ਪੁੱਤ ਜੇ ਤੂੰ ਜਾਏ ਵਿਆਹਿਆ। ਮਾਂ ਕਹਿੰਦੀ ਮੇਰੇ ਦਿਲ ਦਿੱਤਿਆਂ ਪੁੱਤ ਜੇ ਤੂੰ ਜਾਏ ਵਿਆਹਿਆ। ਪਿਆਰ ਦੇ ਅੰਨ੍ਹੇ ਆਸ਼ਿਕ ਦੇਖੋ ਮਾਂ ਲਈ ਗਵਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ। ਅਕਬਰ ਬਾਦਸ਼ਾਹ ਮਾਂ ਆਪਣੀ ਨੂੰ ਜਾਨ ਤੋਂ ਵੱਧ ਕੇ ਚਾਵੇ। ਲਾਡਾਂ ਦੇ ਨਾਲ ਮਾਂ ਉਹਦੀ ਉਹਨੂੰ ਅੱਕੂ ਆਖ ਬੁਲਾਵੇ। ਝੁਕ ਗਿਆ ਮਾਂ ਮੈਂ ਤੇਰੇ ਅੱਗੇ, ਝੁਕ ਗਿਆ ਮਾਂ ਮੈਂ ਤੇਰੇ ਅੱਗੇ, ਨਾ ਕੋਈ ਸਕਿਆ ਝੁਕਾ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ।